ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਖੜੇ ਹਾਂ ਜੀ ਇਸ ਟਾਈਮ ਜਮਸ਼ੇਰ ਮੇਨ ਰੋਡ ਤੇ, ਜਿਹੜਾ ਲੜਕੀਆਂ ਦਾ ਸਕੂਲ ਆ ਉਹਦੇ ਬਿਲਕੁਲ ਨਾਲ। ਤੇ ਜਿੱਦਾਂ ਆਪਾਂ ਕਿਹਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਆਪਾਂ ਪਲੇ ਗਰਾਊਂਡਾਂ ਬੱਚਿਆਂ ਨੂੰ ਖੇਡਣ ਵਾਸਤੇ ਤਿਆਰ ਕਰਕੇ ਦੇਵਾਂਗੇ, ਤੇ ਆਪਣੀ ਇੱਕੋ ਹੀ ਗਰਾਊਂਡ ਸੀ ਜ- ਅਹ ਜਿਹੜੀ ਜਮਸ਼ੇਰ ਖੇੜਾ ਸਕੂਲ ਦੇ ਵਿੱਚ ਸੀਗੀ। ਕਾਫੀ ਇੱਧਰੋਂ ਬੱਚਿਆਂ ਨੂੰ ਜਾਣ ਨੂੰ ਦਿੱਕਤ ਆਉਂਦੀ ਸੀ ਛੋਟੇ ਛੋਟਿਆਂ ਨੂੰ। ਤੇ ਇਹ ਬਿਲਕੁਲ ਆਪਣੇ ਇਹ ਮੈਂ ਵੀਰ ਨੂੰ ਕਹੂੰਗਾ ਦਿਖਾ ਦੇਵੇ ਵੀ ਗਰਾਊਂਡ ਜਿਹੜੀ ਇਹ ਤਿਆਰ ਹੋ ਗਈ, ਜਿਹੜੇ ਆਪਾਂ ਖੱਤੇ ਦੱਸੇ ਸੀ ਆਲੇ ਤੇ ਲਏ ਆ। ਲੇਜ਼ਰ ਲੈਵਲ ਹੋ ਗਿਆ ਜੀ ਇਹਦਾ। ਇੱਥੋਂ ਸਾਰੀ ਵੀਰ ਨੂੰ ਕਹੂੰਗਾ ਦਿਖਾ ਦਿਓ ਕੈਮਰਾ ਘੁਮਾ ਕੇ। ਲੇਜ਼ਰ ਲੈਵਲ ਇਹਦਾ ਹੋ ਗਿਆ ਆ। ਆਉਣ ਵਾਲੀ ਬਰਸਾਤ ਵਾਲੇ ਟਾਈਮ 'ਚ ਆਪਾਂ ਆਲੇ ਦੁਆਲੇ ਪੌਦੇ ਵੀ ਲਾਵਾਂਗੇ, ਬੈਠਣ ਲਈ ਬੈਂਚ ਵੀ ਲਾਵਾਂਗੇ। ਫਿਲਹਾਲ ਤੁਸੀਂ ਖੇਡਣ ਲਈ ਗਰਾਊਂਡ ਤਿਆਰ ਆ। ਮੈਂ ਸਾਰੇ ਪਿੰਡ ਦੇ ਬੱਚਿਆਂ ਨੂੰ ਕਹਿੰਦਾ ਕਿ ਤੁਸੀਂ ਸਵੇਰ ਤੋਂ ਇੱਥੇ ਖੇਡਣਾ ਸ਼ੁਰੂ ਕਰੋ ਜੀ। ਇਹ ਤਿਆਰ ਆ ਜੀ ਗਰਾਊਂਡ। ਸਵੇਰੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਿਹੜਾ ਇਹ ਲੜਕੀਆਂ ਦਾ ਸਕੂਲ ਲਾਗੇ ਪੈਂਦਾ, ਉਹ ਲੜਕੀਆਂ ਵਰਤਣਗੀਆਂ ਇਸ ਗਰਾਊਂਡ ਨੂੰ। ਦੁਪਹਿਰ ਤੋਂ ਬਾਅਦ ਸ਼ਾਮ ਤੱਕ ਜਿਹੜਾ ਆਪਣਾ ਪਿੰਡ ਦਾ ਪਾਸਾ ਸਾਰਾ ਜਿਹੜਾ ਆ, ਉਹਨਾਂ ਬੱਚਿਆਂ ਵਾਸਤੇ ਇਹ ਗਰਾਊਂਡ ਤਿਆਰ ਆ। ਜਿਹਨੇ ਵੀ ਖੇਡਣਾ ਉਹ ਇੱਥੇ ਆ ਸਕਦੇ ਆ ਜੀ। ਇਹ ਗਰਾਊਂਡ ਤੁਹਾਡੇ ਅ, ਬੱਚਿਆਂ ਵਾਸਤੇ ਸਾਡੇ ਇਸ ਏਰੀਏ ਦੇ ਉਹਨਾਂ ਨੂੰ ਸਮਰਪਿਤ ਆ। ਔਰ ਖੇਡੋ, ਜਿਹੜਾ ਆਪਾਂ ਨਸ਼ਿਆਂ ਦੀ ਦਲਦਲ ਵੱਲ ਨੂੰ ਵੱਧ ਰਹੇ ਆ ਉੱਥੋਂ ਬਚ ਕੇ ਮੋਬਾਈਲ ਦੇ ਵਿੱਚੋਂ ਕੁਝ ਟਾਈਮ ਆਪਣਾ ਨਿਕਲ ਕੇ ਆਪਣੇ ਸਰੀਰ ਨੂੰ ਤਾਂ ਆਪਣੇ ਨਿੱਜੀ ਜ਼ਿੰਦਗੀ ਨੂੰ ਦਈਏ। ਇਹਨਾਂ ਗਰਾਊਂਡਾਂ ਦੇ ਵਿੱਚ ਆਪਾਂ ਦੁਬਾਰਾ ਆਈਏ, ਜਿੱਦਾਂ ਪੰਜਾਬ ਦੇ ਬੱਚੇ ਪਹਿਲਾਂ ਖੇਡਦੇ ਹੁੰਦੇ ਸੀ, ਉਹਨਾਂ ਖੇਡਾਂ ਵੱਲ ਨੂੰ ਆਪਾਂ ਵਧੀਏ। ਸੋ ਸਾਰੇ ਜਾਣੇ ਬੇਨਤੀ ਪ੍ਰਵਾਨ ਕਰਿਓ ਔਰ ਇਹ ਗਰਾਊਂਡ ਤਿਆਰ ਆ, ਲੈਵਲ ਹੋ ਚੁੱਕਾ ਤੇ ਕੱਲ੍ਹ ਤੋਂ ਇੱਥੇ ਖੇਡਣਾ ਸ਼ੁਰੂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੋ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ। ਸੋ ਜਿਹੜੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਸੀਗੀਆਂ, ਉਹ ਕੁਦਰਤ ਵੱਲੋਂ ਹੀ ਝੋਲੀ 'ਚ ਪੈ ਰਹੀਆਂ ਆ ਕੇ। ਲੋਕਾਂ ਨੇ ਇਹੀ ਕਿਹਾ ਸੀ ਵੀ ਮਹਾਰਾਜ ਸਾਥ ਦਿਓ, ਝੋਲੀ ਅੱਡੀ ਸੀਗੀ। ਸੋ ਝੋਲੀ ਪੰਜ ਸਾਲ ਲਈ ਅੱਡੀ ਆ, ਉਹ ਪਰਮਾਤਮਾ ਝੋਲੀ ਦੇ ਵਿੱਚ ਸਭ ਕੁਝ ਪਾਈ ਜਾਂਦਾ। ਸੋ ਸਾਰਿਆਂ ਦਾ ਪਿੰਡਾਂ ਦਾ, ਸਾਰੇ ਪਿੰਡ ਦਿਆਂ ਦਾ ਧੰਨਵਾਦ ਆ। ਸਾਰੇ ਖੁਸ਼ੀਆਂ ਮਾਣੋ, ਚਪਾਟੀ 'ਚ ਖਾਓ ਪੀਓ, ਖੱਟਾ ਮਿੱਠਾ ਖਾਓ, ਬਰਗਰ ਖਾਓ।
ਹਾਂ, ਨਾਲ ਹੀ ਆਪਾਂ ਥੋੜ੍ਹਾ ਜਿਹਾ ਅੱਗੇ ਆਪਾਂ ਦਿਖਾਣੇ, ਇਸੇ ਗਰਾਊਂਡ ਦੇ ਅੱਗੇ ਉਹ ਚਪਾਟੀ ਦਾ ਕੰਮ ਚੱਲ ਰਿਹਾ ਜਿੱਥੇ ਆਪਾਂ ਚਪਾਟੀ ਬਣਾ ਰਹੇ ਹਾਂ, ਤੇ ਉਹ ਵੀ ਤੁਹਾਨੂੰ ਥੋੜ੍ਹਾ ਜਿਹਾ ਹੋਰ ਕੰਮ ਹੋ ਜਵੇ ਫਿਰ ਤੁਹਾਨੂੰ ਆਉਣ ਇੱਕ ਦੋ ਦਿਨਾਂ 'ਚ ਉਹ ਵੀ ਦਿਖਾਵਾਂਗੇ। ਤੇ ਹੁਣ ਇਹ ਜਿਹੜੀ ਗਰਾਊਂਡ ਤਿਆਰ ਆ ਜੀ, ਤੁਸੀਂ ਇੱਥੇ ਖੇਡ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਸਰਪੰਚ ਸਾਹਿਬ, ਇੱਕ ਨਾ।